ਇੱਕ ਪੀੜਤ ਪਰਿਵਾਰ ਦੇ ਵੱਲੋਂ ਬੈਂਕ ਦੇ ਬਾਹਰ ਧਰਨਾ ਲਗਾਇਆ ਗਿਆ ਤੇ ਰੋਸ ਪ੍ਰਦਰਸ਼ਨ ਕੀਤਾ ਗਿਆ। ਬੀਤੇ ਦਿਨੀ ਇੱਕ ਖਬਰ ਸਾਹਮਣੇ ਆਈ ਸੀ ਕਿ ਸ਼ਹਿਰ ਦੇ ਵਿੱਚ ਵਪਾਰੀ ਦੇ ਨਾਲ ਗੋਲਡ ਲੋਨ ਦੇ ਨਾਂ ਤੇ ਠੱਗੀ ਹੋਈ ਹੈ ਤੇ ਖਬਰ ਜ਼ੋਰ ਦੇ ਸ਼ੋਰ ਦੇ ਨਾਲ ਦਿਖਾਈ ਗਈ ਸੀ। ਤੁਹਾਨੂੰ ਦੱਸ ਦਈਏ ਕਿ ਵਪਾਰੀ ਦੇ ਵੱਲੋਂ ਸਤਾਰਾਂ ਲੱਖ ਦੇ ਲੋਨ ਦੇ ਬਦਲੇ ਆਈ ਸੀ ਆਈ ਸੀ ਬੈਂਕ ਦੇ ਵਿੱਚ ਚਾਲੀ ਲੱਖ ਦੇ ਕਰੀਬ ਦਾ ਸੋਨਾ ਗਿਰਵੀ ਰੱਖਿਆ ਗਿਆ ਸੀ, ਪਰ ਇਹ ਸੋਨਾ ਇੱਕ ਜਾਲਸਾਜ਼ ਵਿਆਜ ਸਮੇਤ ਕਰਜ਼ੇ ਦੀ ਰਕਮ ਜਮ੍ਹਾਂ ਕਰਵਾ ਕੇ ਛੁਡਾ ਕੇ ਲਿਆ ਗਿਆ, ਜਦਕਿ ਬੈਂਕ ਵੱਲੋਂ ਇਸ ਦੀ ਕੋਈ ਪੁੱਛ ਪੜਤਾਲ ਨਹੀਂ ਕੀਤੀ ਗਈ। ਹੈਰਾਨੀ ਦੀ ਗੱਲ ਇਹ ਹੈ ਕਿ ਪਰਿਵਾਰ ਦਾ ਦਾਅਵਾ ਹੈ ਕਿ ਬੈਂਕ ਦੇ ਕਾਗਜ਼ਾਂ ਤੇ ਉਸ ਦੇ ਜਾਲੀ ਸਾਈਨ ਵੀ ਕੀਤੇ ਗਏ, ਪਰ ਬਾਵਜੂਦ ਇਸ ਦੇ ਬੈਂਕ ਆਪਣੀ ਗਲਤੀ ਵੀ ਮੰਨਣ ਨੂੰ ਨਹੀਂ ਤਿਆਰ, ਜਿਸ ਦੇ ਚੱਲਦੇ ਪੀਡ਼ਤ ਪਰਿਵਾਰ ਨੇ ਬੈਂਕ ਦੇ ਵੱਲੋਂ ਜ਼ਿੰਮੇਵਾਰੀ ਨਾ ਲੈਣ ਦੇ ਰੋਸ ਵਜੋਂ ਤੇ ਬੜੀ ਰੋਡ ਤੇ ਸਥਿਤ ਆਈ ਸੀ ਆਈ ਸੀ ਆਈ ਬੈਂਕ ਦੀ ਬ੍ਰਾਂਚ ਅੱਗੇ ਧਰਨਾ ਦੇ ਦਿੱਤਾ। ਤੁਹਾਨੂੰ ਦੱਸ ਦਈਏ ਕਿ ਇਸ ਦੌਰਾਨ ਬੈਂਕ ਦੇ ਮੈਨੇਜਰ ਉਹਨਾਂ ਦਾ ਸਾਹਮਣਾ ਕਰਨ ਦੀ ਬਜਾਏ ਬੈਂਕ ਛੱਡ ਕੇ ਉੱਥੋਂ ਭੱਜ ਨਿਕਲਿਆ। ਪੀਡ਼ਤ ਪਰਿਵਾਰ ਦਾ ਦੋਸ਼ ਹੈ ਕਿ ਬੈਂਕ ਇਸ ਵਿੱਚ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਿਹਾ ਤੇ ਉਹਨਾਂ ਨੂੰ ਉਸ ਵਿਅਕਤੀ ਦੀ ਸੀਸੀਟੀਵੀ ਫੁਟੇਜ ਜਾਂ ਫੋਟੋਆਂ ਵੀ ਨਹੀਂ ਦਿੱਤੀਆਂ ਜਾ ਰਹੀਆਂ, ਜੋ ਬੈਂਕ ਵਿੱਚੋਂ ਸੋਨਾ ਛੁਡਵਾ ਕੇ ਲੈ ਗਿਆ। ਉਹਨਾਂ ਨੇ ਦੋਸ਼ ਲਗਾਇਆ ਕਿ ਜੇਕਰ ਜ਼ਾਹਰ ਤੌਰ ਤੇ ਇਸ ਵਿੱਚ ਬੈਂਕ ਦੇ ਮੁਲਾਜ਼ਮਾਂ ਦੀ ਮਿਲੀ ਭੁਗਤ ਵੀ ਹੋ ਸਕਦੀ ਹੈ, ਪਰ ਬੈਂਕ ਆਪਣੇ ਉਹਨਾਂ ਮੁਲਾਜ਼ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ, ਇਸ ਲਈ ਉਹ ਪਰਿਵਾਰ ਅਤੇ ਆਪਣੇ ਸਾਥੀਆਂ ਸਮੇਤ ਬੈਂਕ ਦੇ ਬਾਹਰ ਧਰਨੇ ਤੇ ਬੈਠ ਗਏ ਨੇ। ਉਹਨਾਂ ਕਿਹਾ ਕਿ ਦੂਜੇ ਪਾਸੇ ਥਾਣਾ ਸਿਟੀ ਗੁਰਦਾਸਪੁਰ ਦੇ ਐਸਐਚਓ ਗੁਰਮੀਤ ਸਿੰਘ ਨੇ ਮੌਕੇ ਤੇ ਪਹੁੰਚੇ ਤੇ ਮੌਕੇ ਤੇ ਪਹੁੰਚ ਕੇ ਪੀਡ਼ਤ ਪਰਿਵਾਰ ਨੂੰ ਸਮਝਾਇਆ। ਉਹਨਾਂ ਨੇ ਕਿਹਾ ਕਿ ਕੱਲ੍ਹ ਦਾ ਸਮਾਂ ਦਿੱਤਾ ਗਿਆ। ਪੀਡ਼ਤ ਪਰਿਵਾਰ ਨੇ ਐਲਾਨ ਕੀਤਾ ਕਿ ਜੇਕਰ ਬੈਂਕ ਵੱਲੋਂ ਉਹਨਾਂ ਨੂੰ ਇਨਸਾਫ ਨਾ ਦਿੱਤਾ ਗਿਆ ਤਾਂ ਮੁੜ ਤੋਂ ਅਣਮਿੱਥੇ ਸਮੇਂ ਦੇ ਲਈ ਪਰਿਵਾਰ ਤੇ ਹੋਰ ਸਾਥੀਆਂ ਦੇ ਸਮੇਤ ਭੁੱਖ ਹੜਤਾਲ ਤੇ ਬੈਠ ਜਾਣਗੇ। ਜੇਕਰ ਲੋੜ ਪਈ ਤਾਂ ਉਹਨਾਂ ਨੇ ਕਿਹਾ ਇਸ ਤੋਂ ਕੀ ਵੱਡਾ ਕਦਮ ਵੀ ਚੁੱਕਣ ਤੋਂ ਗੁਰੇਜ਼ ਨਹੀਂ ਕਰਨਗੇ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਕਿ ਉਹਨਾਂ ਨੇ ਹੋਰ ਮੌਕੇ ਤੇ ਕੀ ਕੁਝ ਕਿਹਾ।
ਮੇਰਾ ਨਾਮ ਨਵਨੀਤ ਸ਼ਰਮਾ ਹੈ, ਜੋ ਮੈਂ ਗੌਰਮੈਂਟ ਕਾਲਜ ਰੋਡ ਦੇ ਇੱਕ ਬਿਜ਼ਨਸ ਵਾਈਫ ਹਾਂ। ਅਸੀਂ ਆਈ ਸੀ ਆਈ ਬੈਂਕ 'ਚ ਨਾ ਦੋ ਹਜ਼ਾਰ ਬਾਈ 'ਚ ਲੋ ਗੋਲਡ ਲੋਨ ਲਿਆ ਸੀਗਾ ਅਤੇ ਡੇਢ ਸਾਲ ਬਾਅਦ ਮੈਂ ਉਸ ਬੈਂਕ 'ਚ ਆਈ ਹਾਂ ਆਪਣੀ ਕਿਸ਼ਤ ਜਮ੍ਹਾਂ ਕਰਵਾਉਣ। ਮੈਂ ਮੇਰੇ ਹਸਬੈਂਡ ਆਏ ਸੀਗੇ, ਉਹਨਾਂ ਨੇ ਕਿਹਾ ਕਿ ਤੁਸੀਂ ਆਪਣਾ ਗੋਲਡ ਲੋਨ ਕਲੀਅਰ ਕਰ ਚੁੱਕੇ ਹੋ। ਬਟ ਸਰ, ਮੈਂ ਉਸ ਟਾਈਮ ਗਈ ਸੈਕਿੰਡ ਟਾਈਮ ਹੈ ਬੈਂਕ 'ਚ। ਇੱਕ ਮੈਂ ਫਸਟ ਟਾਈਮ ਗਈ ਜੋ ਗੋਲਡ ਕਰਵਾਇਆ, ਇੱਕ ਟਾਈਮ ਜੋ ਕਿਸ਼ਤ ਦੇਣ ਗਈ ਉਸ ਟਾਈਮ ਵਿਦਇਨ ਉਹਦੇ ਦੋ ਸਾਲ ਦੇ ਵਿੱਚ ਵਿੱਚ ਨਾ ਅਸੀਂ ਬੈਂਕ ਵਿੱਚ ਆਏ ਹਾਂ ਅਤੇ ਸਾਨੂੰ ਕਿਹਾ ਕਿ ਤੁਸੀਂ ਆਪਣਾ ਗੋਲਡ ਕਲੀਅਰ ਕਰਵਾ ਦਿੱਤੇ ਹੋ। ਜੇ ਮੈਂ ਪੁੱਛਿਆ ਕਿ ਕੌਣ ਦੇ ਕੇ ਗਿਆ, ਕਹਿੰਦੇ ਤੁਸੀਂ ਆਏ ਸੀ। ਬਟ ਮੈਂ ਕਿਹਾ ਮੇਰੀ ਫਾਈਲ ਤਾਂ ਦਿਖਾਓ। ਫਾਈਲ ਦਿਖਾਈ, ਸਾਰੇ ਸਾਈਨ ਡਾਕੂਮੈਂਟ ਗਲਤ, ਸਾਰੇ ਸਾਰੇ ਮੇਰੇ ਸਾਈਨ ਆ ਡੁਪਲੀਕੇਟ ਕੀਤੇ ਹੋਏ। ਕੋਈ ਫੋਟੋਜ਼ ਮੰਗੀ ਹੈ, ਫੋਟੋ ਕੋਈ ਦਿੱਤੀ। ਅਸੀਂ ਜੇ ਡਿਪਟੀ ਸਰ ਕੋਲ ਜਾਂਦੇ ਹਾਂ, ਟਾਵਾਂ ਟੋਲ ਕਰਦੇ, ਅੱਜ ਜਾਓ ਕੱਲ੍ਹ ਆਓ, ਕਦੀ ਚੁਣਾਵ ਹੈ, ਕਦੀ ਕੁਛ ਹੈ, ਕਦੀ ਸਾਨੂੰ ਪਠਾਨਕੋਟ ਜਾਣਾ ਪੈਂਦਾ। ਐਸ ਐਸ ਪੀ ਸਰ ਕੋਲ ਗਏ ਹਾਂ, ਕੋਈ ਸੁਣਵਾਈ ਨਹੀਂ ਹੈਗੀ। ਯਾਨੀ ਕਿ ਤੁਸੀਂ ਕਹੋ ਪ੍ਰਸ਼ਾਸਨ ਪ੍ਰਸ਼ਾਸਨ ਬਿਲਕੁਲ ਨਿਕੰਮਾ, ਇਹ ਸਰਕਾਰ ਬਿਲਕੁਲ ਨਿਕੰਮੀ ਹੈ, ਇਹ ਕੋਈ ਨਹੀਂ ਸੁਣਵਾਈ ਕਰਦਾ ਪਿਆ। ਅੱਜ ਅਸੀਂ ਲਾਸਟ ਸਟੈਪ ਲਿਆ ਬੈਂਕ ਦੇ ਅਗੇਂਸਟ ਸਟ੍ਰਾਈਕ ਕਰਨ ਦਾ। ਜੇ ਹੁਣ ਵੀ ਸੁਣਨਗੇ, ਫਿਰ ਇੱਥੇ ਪੱਕਾ ਧਰਨਾ ਲੱਗੇਗਾ, ਜੇ ਬੈਂਕ ਨੂੰ ਸੀਲ ਕਰਨਾ ਪਏਗਾ। ਸਰ, ਅੱਜ ਦੇ ਸਮੇਂ ਮੇਰਾ ਸਾਢੇ ਪੰਜ ਸੌ ਕਿਲੋ ਗ੍ਰਾਮ ਸੀਗਾ ਗੋਲਡ। ਅੱਜ ਉਹਦੀ ਕੀਮਤ ਤੁਸੀਂ ਕਹੋ ਪੰਜਾਹ ਜਾਂ ਚਾਲੀ ਪੰਤਾਲੀ ਲੱਖ ਹੋਣੀ ਉਹਦੀ ਕੋਸਟ, ਤੇ ਸਤਾਰਾਂ ਲੱਖ ਲਿਆ ਸੀਗਾ ਇਸ ਉਸ ਟਾਈਮ। ਮੈਨੇਜਰ ਸਰ ਫਰਾਰ ਹੋ ਗਿਆ। ਜੇ ਸੱਚਾ ਤਾਂ ਮੇਰੇ ਸਾਹਮਣੇ ਆਏ, ਮੈਨੇਜਰ ਨਿਕਲ ਗਿਆ। ਜਦੋਂ ਬੈਂਕ ਜਾਓ, ਮੈਨੇਜਰ ਬੋਲਦੇ ਨੇ, ਰੂਡਲੀ ਬਿਹੇਵ ਕਰਦੇ।
ਪਹਿਲੇ ਰਾਬਤਾ ਹੋਇਆ ਮੈਨੇਜਰ ਨਾਲ ਤੁਹਾਡਾ?
ਹਾਂਜੀ।
ਪਹਿਲੇ ਰਾਬਤਾ ਹੋਇਆ ਮੈਨੇਜਰ ਨਾਲ?
ਪਹਿਲਾਂ ਸਰ ਜਦੋਂ ਮੈਂ ਕਿਹਾ ਸੀ ਮੇਰਾ ਗੋਲਡ ਕੌਣ ਲੈ ਕੇ ਗਿਆ ਹੈ, ਤੁਹਾਨੂੰ ਫਾਈਲ ਦਿਖਾਈ, ਮੈਨੂੰ ਸਾਰੇ ਮੇਰੇ ਸਾਈਨ ਜਾਲੀ ਸੀਗੇ, ਕੋਈ ਓਰੀਜਨਲ ਨਹੀਂ ਸੀ ਸਾਈਨ। ਜਦੋਂ ਆਉਂਦੇ ਹਾਂ, ਸਾਨੂੰ ਰੂਡਲੀ ਬਿਹੇਵ ਕਰਦੇ ਆ ਕਿ ਕੁਛ ਨਹੀਂ ਤੁਹਾਡਾ ਮਤਲਬ ਤੁਸੀਂ ਕਲੀਅਰ ਕਰ ਦਿਓ, ਤੁਸੀਂ ਜਾ ਸਕਦੇ ਹੋ। ਇਸ ਤਰ੍ਹਾਂ ਆਪਣੇ ਕਸਟਮਰ ਨਾਲ ਬੋਲਦੇ ਆ। ਜੇ ਅੱਜ ਲਾਸਟ ਟਾਈਮ ਮੈਂ ਮੈਨੇਜਰ ਨਿਕਲ ਗਿਆ, ਜੇ ਸੱਚਾ ਸਾਹਮਣੇ ਆਏ।
ਲਾਸਟ ਸਵਾਲ, ਕੀ ਮੰਗ ਕੀ ਕਰੋਗੇ ਪ੍ਰਸ਼ਾਸਨ ਤੋਂ?
ਬਸ ਆਈ ਕਿ ਸਰ ਜੋ ਸਾਡਾ ਵਾ ਗਿਆ ਵਾਪਿਸ ਆਏ। ਜੋ ਮੈਨੇਜਰ ਹੈ ਨਾ, ਯੈਸ ਬੈਂਕ ਔਰ ਐਸ ਐਸ ਆਈ ਸੀ ਬੈਂਕ ਦੋਨਾਂ ਦੇ ਮੈਨੇਜਰ ਕੋਈ ਸਟਾਫ ਮੈਂਬਰ ਇਨਵੋਲਵ ਹੈ, ਐਂਡ ਇਨਵੋਲਵਮੈਂਟ ਦੋਨਾਂ ਦੀ ਹੈ ਤੇ ਸਾਡੇ ਨਾਲ ਘੋਟਾਲਾ ਹੋਇਆ, ਅਦਰਵਾਈਜ਼ ਨਹੀਂ ਹੋ ਸਕਦਾ ਸੀਗਾ।
ਬਿਲਕੁਲ ਜੀ, ਉਹਨਾਂ ਨੂੰ ਮਿਲਾਇਆ ਉਹਨਾਂ ਬੈਂਕ ਵਾਲਿਆਂ ਨਾਲ ਤੇ ਉਹਨਾਂ ਨੂੰ ਟਾਈਮ ਵੀ ਦਿੱਤਾ ਵਾ ਕੱਲ੍ਹ ਦਾ।
ਜੀ।
ਮਿਲ ਕੇ ਜਿਹੜੀ ਵੀ ਅਹ, ਕੋਈ ਹੋਰ ਤੱਥ ਸਾਹਮਣੇ ਆਉਂਦੇ ਆ, ਉਹ ਸਭਾ ਮਿਸਲ ਲਿਆਵਾਂਗੇ ਜੀ।
ਕੋਈ ਮਾਮਲਾ ਵੀ ਦਰਜ ਕੀਤਾ ਗਿਆ ਹੁਣ?
ਆਲਰੇਡੀ ਪਹਿਲਾਂ ਮੁਕੱਦਮਾ ਦਰਜ ਆ ਜੀ ਇੱਥੇ ਤੇ, ਪਹਿਲਾਂ ਮੁਕੱਦਮਾ ਦਰਜ ਹੋ ਚੁੱਕਾ ਪਹਿਲਾਂ।
ਜੀ।
Bureau report, G K R T V.